ਕਰੋ ਹਾਂਜੀ ਮਲਿਕ ਸਾਹਿਬ ਪੂਰਾ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਆਦਾ ਐਸ ਐ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ ਐਗਜ਼ੈਕਟ ਟਾਈਮ ਜਿਹੜਾ ਹੈ ਉਹ ਆਨ ਰਿਕਾਰਡ ਹੈ ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਮ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰঞ্জੀਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾਂ ਮੈਂ ਉਹ ਗੈਂਗਸਟਰਾਂ ਸ਼ਵੇਤ ਮਲਿਕ ਜਿਹੜਾ ਹੈ ਮੈਂ ਮੰਜੇ ਦੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀ ਆ ਉਹਦੇ ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਕਿਹਾ ਮੈਂ ਰਿਪੋਰਟ ਉਹਦਾ ਪੁਲਿਸ ਟੂ ਆਰਡ ਆਵਰ ਦੇ ਉੱਤੇ ਗੱਲ ਕਰ ਰਿਆ ਮੇਰੇ ਨਾਲ ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜੀ ਥੀ ਕੋ ਰஞ்சிਤ ਨਾ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ ਸ਼ਵੇਤ ਮਲਿਕ ਨੂੰ ਠੀਕ ਕਰ ਦੇਾਂਗੇ ਸ਼ਵੇਤ ਮਲਿਕ ਨੂੰ ਸੋਧ ਦੇਾਂਗੇ ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ ਰਾਤ ਨੂੰ ਨੈਕਸਟ ਡੇ ਹੋ ਗਿਆ 4:00 30 ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁਕਲਿਆ ਮੇਰਾ ਆ ਸੋ ਗੁੱਡ ਆਫ ਯੂ ਸੋ ਗੁੱਡ ਆਫ ਹਿਮ ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ ਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਲਈ ਜੀ ਆਇਆ ਔਰ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ ਤੇ ਗੌਰਵ ਤੋਂ ਪਤਾ ਲੱਗ ਸਕਦਾ ਹੈ ਕਿ ਉਹਦੇ ਫੋਨ ਤੇ ਕਿਹਦੀ ਰஞ்சிਤ ਦਾ ਕੀ ਨੰਬਰ ਹੈਗਾ ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਥਿਸ ਇ ਵੈਰੀ ਸੀਰੀਅਸ ਮੈਟਰ ਆਈ ਐਮ ਨਾਟ ਅਫਰੇਡ ਆਫ ਐਨੀਬਾਡੀ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀਜੇਪੀ ਜੋ ਨਿਕਲੇ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਕਿ ਹਾਵਗਰਦਾ ਦੀ ਕੋਈ ਮੇਰੇ ਧਰਨੇ ਲਾਂਦਾ ਸੀ ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ ਤਾਂ ਮੈਨੂੰ ਆਈ ਐਮ ਨਾਟ ਅਫਰੇਡ ਆਫ ਰੱਬ ਤੋਂ ਮੈਂ ਡਰਨਾ ਔਰ ਕਿਸ ਤੋਂ ਨਹੀਂ ਡਰਦਾ ਪਰ ਚਿੰਤਾ ਦਾ ਵਿਸ਼ਾ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ ਤੇ ਆਮ ਜਨਤਾ ਜਿਹੜੀ ਹੈ ਉਹਦਾ ਐਸੇ ਲਈ ਕੀ ਹਾਲ ਹੈ ਤਾਂ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਮੌਲਕ ਜੀ ਨੇ ਸਾਡੇ ਐਸਐਚਓ ਸਿਵਲ ਲਾਈਨ ਉਹਨਾਂ ਨੂੰ ਮਾਰਕ ਕਰਤੀ ਮੌਲਕ ਜੀ ਦਾ ਮੈਨੂੰ ਫੋਨ ਆਇਆ ਤੇ ਮੈਨਰੇ ਉਹਨਾਂ ਨਾਲ ਗੱਲ ਹੋਈ ਜੀ ਮੌਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ ਕਾਲ ਡਿਟੇਲ ਰਿਕਾਰਡ ਸੋ ਕਾਲ ਡਿਟੇਲ ਰਿਕਾਰਡ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ ਬੁਲਟ ਮੈਂ ਜਸਟ ਟੋਲਡ ਹਿਮ ਥੈਟ ਆਈ ਵਾਂਟ ਟੂ ਨੋ ਹੂ ਦਾ ਪਰਸਨ ਇਜ਼ ਬਿਹਾਈਂਡ ਆਲ ਥਿਸ ਨੌਨਸੈਂਸ ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ ਪਟਿਆਲਾ ਡੇਟ ਆਈ ਡਿਡਨਟ ਗੈਟ ਐਨੀ ਸੇ ਇਨਫੋਰਮੇਸ਼ਨ ਫ্রম ਦਾ ਪੁਲਿਸ ਡਿਪਾਰਟਮੈਂਟ ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ ਅਸੀਂ ਰਾਜਨੀਤਿਕ ਲੋਕਾਂ ਅਸੀਂ ਸਮਾਜਿਕ ਕਾਰਜਕਰਤਾਵਾਂ ਅਸੀਂ ਜਨਤਾ ਦੀ ਆਵਾਜ਼ ਉਠਾਣੇ ਹੈਗੇ ਆ ਤੇ ਸਾਡਾ ਜੀਵਨ ਸੁਰੱਖਿਤ ਨਹੀਂ ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਈ। ਪੁਲਿਸ ਨਾਲ ਸੰਪਰਕ ਕੀਤਾ। ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲਕ ਜੀ ਨਾਲ ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ ਪਰ ਅਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਰਹੇ ਕਿ ਮੈਂ ਤੁਹਾਨੂੰ ਦੱਸ ਰਿਹਾ। ਪਰ ਮੈਂ ਵੀ ਐਡਮਿਨਿਸਟਰेटर ਰਿਹਾ ਹਾਂ। ਮੈਂ ਮੇਅਰ ਰਿਹਾ ਹਾਂ। ਮੈਂ 20000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈਡ ਕੀਤਾ ਹੈਗਾ। ਕਿ ਥਿਸ ਇਜ਼ ਅ ਵੈਰੀ ਸਿੰਪਲ ਜੌਬ ਜਸਟ ਟੂ ਡਿਟੈਕਟ ਦਾ ਪਰਸਨ ਫਰਮ ਦ ਕਾਲ ਡਿਟੇਲ ਰਿਕਾਰਡ ਤੋ ਹੂ ਦਾ ਪਰਸਨ ਜਿਹੜੀ ਹੈ ਗੌਰਵ ਜੀ ਨੇ ਤੁਹਾਨੂੰ ਕਾਲ ਕੀਤੀ ਫਿਰ ਉਸ ਬੰਦੇ ਨੇ ਹਾਲੇ ਤੱਕ ਐਗਜੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ ਫਿਰ ਗੋਲਰੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ ਗੌਰਵ ਨੇ ਮੈਨੂੰ ਵੀਡੀਓ ਭੇਜੀ ਨੇਚਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ ਪਰ ਅੱਜ ਅਸੀਂ 9 10 ਦਿਨ ਹੋ ਗਏ ਨੇ 9 10 ਦਿਨ ਤੋਂ ਕੋਈ ਅਰੈਸਟ ਨਹੀਂ ਕੋਈ ਉਧਰ ਤੇ ਕੋਈ ਐਸੀ ਗੱਲ ਨਹੀਂ ਦਿਸ ਇਜ਼ ਅ ਮੈਟਰ ਆਫ ਕੈਚਰ। ਤੁਹਾਨੂੰ ਕੀ ਦਾ ਕਾਰਨ ਕੀ ਸਮਝਦੇ ਆ ਕਿ ਕੋਈ ਇੰਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਦਾ ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ। ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁਕਣਾ ਵਾਂ ਬੋਲਡ ਹੋ ਕੇ। ਚਾਹੇ ਹੂਐਵਰ 빅 ਦਾ ਪਰਸਨ ਇਜ਼ ਆਈ ਐਮ ਅ ਪਬਲਿਕ ਸਰਵੈਂਟ। ਮੈਂ ਪਬਲਿਕ ਰਿਪ੍ਰੈਜ਼ੈਂਟੇਟਿਵ ਰਿਹਾ ਵਾਂ। ਮੈਂ ਸਮਝਦਾ ਕਿ ਮੇਰਾ اخਲਾਕੀ ਕਰਜ ਹੈ ਕਿ ਭਾਜਪਾ ਦਾ ਕਾਰਗਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅ ਅੱਗੇ ਹੋ ਕੇ ਤੇ ਲੀਡ ਕਰਾ ਉਹਨੂੰ ਪ੍ਰੋਬਲਮ ਤੋਂ ਕੱਢ ਲੈ ਹੁਣ ਸਾਡੇ ਜੀ ਆਲਾਲ ਜੀ ਹੈਗੇ ਨੇ ਨਜ਼ਦੀਕ ਉਹਨਾਂ ਦੇ ਕਰੋੜਾ ਰੁਪਏ ਦਾ 3 ਕਰੋੜ ਰੁਪਏ ਦਾ ਢਾਕਾ ਵੱਜ ਗਿਆ ਤੇ ਦਿਹਾੜੇ ਬਿਲਕੁਲ ਨਾਲ ਮੇਰੀ ਰੈ residense ਉਹਨਾਂ ਦੀ ਰੈ residense ਦਾ ਤੁਸੀਂ ਸਭ ਲੋਕ ਜਾਣਦੇ ਹੋ ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਆ ਚੋਰੀਆਂ ਦੀ ਫਰੋਤੀਆਂ ਦੀ ਤੇ ਅੱਜ ਤੇ ਇੱਕ ਘਟਨਾ ਮੇਰੇ ਨਾਲ ਵਾਪਰ ਗਈ ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਰਹੇ ਹੁਣ yogi ji ਨੇ yogi ji ਦੇ ਰਾਜ ਵਿੱਚ ਜਾ ਤੇ ਗੈਂਗਸਟਰ ਜਿਹੜੇ ਨੇ ਉਹ UP ਛੱਡ ਕੇ ਭੱਜ ਗਏ ਨੇ ਯਾਉ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ। ਕੀ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਜੀ ਤੁਸੀਂ ਕੋਈ ਐਸਾ ਕੰਮ ਕੀਤਾ ਜਿਸ ਦੇ ਵਾਸਤੇ ਧਮਕੀਆਂ ਆਈਆਂ ਜਾਂ ਫਿਰ ਤੁਸੀਂ ਬੀਜੇਪੀ ਆਗੂ ਜੀ ਤਾਂ ਕਰਕੇ ਧਮਕੀਆਂ ਆਈਆਂ। ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ ਮੈਂ ਐਸੇ ਕਰਕੇ ਪੁਲਿਸ ਨੂੰ ਗਿਆ ਨਾ ਕਿ ਉਹ ਬੰਦਾ ਦੱਸੇਗਾ ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹਾਂ ਮੈਂ ਮੇਅਰ ਵੀ ਰਿਹਾ ਹਾਂ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਹਾਂ ਬੀਜੇਪੀ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਹਾਂ ਬੀਜੇਪੀ ਦਾ ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਂਦੀ ਹੈ ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ ਮੈਂ ਕੇਵਲ ਜਨਤਾ ਦੇ ਮੁੱਦੇ ਚੁਕਨਾਵਾ ਕਿ ਜਨਤਾ ਨੂੰ ਰਿਲੀਫ ਕਿਸਰਾ ਮਿਲੇ ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਨਨੇ ਇਹ ਧਮਕੀ ਉਹ ਗੈਂਗਸਟਰ ਤੋਂ ਦੁਆਈ ਹੈ ਉਹੀ ਤੇ ਫੜਨਾ ਚਾਹੀਦਾ ਹੈ ਐਲੀਮੈਂਟ ਕਿ ਜੀ ਕਾਪੇ ਵਿੱਚ ਪੁਲਿਸ ਨੇ ਕੋਈ ਤੁਹਾਡਾ ਸਕਿਉਰਿਟੀ ਰਿਵਿਊ ਕੀਤਾ ਜੀ ਸਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਕਿਉਰਿਟੀ ਪ੍ਰੋਵਾਈਡ ਕਰਨੀ ਹੈ ਮੈਂ ਮੰਗ ਨਹੀਂ ਕੀਤੀ ਬਲਤੋ ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪਰੇਟ ਨੂੰ ਫੜਿਆ ਜਾਏ ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਰਹੀ ਹੈ। ਬਹੁਤ ਵਾਰ ਪੁਲਿਸ ਦਾ ਜਵਾਬ ਕੀ ਹੈ ਜਿਵੇਂ ਤੁਸੀਂ ਕਿਹਾ ਕਿ ਮੈਂ 2-3 ਵਾਰ ਪੁੱਛਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਤਾਂ ਕਿ ਸੀਡੀਆ ਦਾਪ ਲੈ ਲਈ। ਹੁਣ ਕੀ ਕਹਿ ਰਹੇ ਹੋ? ਪ੍ਰੋਫੈਸ਼ਨਲ ਕਰਕੇ ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। 2-3 ਨਾ ਹੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਹੋਣਗੇ। ਅਸੀਂ ਉਹ ਨਜ਼ਦੀਕ ਪਹੁੰਚ ਚੁੱਕੇ ਆ। ਪਰ ਟਿਲ ਦਿਸ ਟਾਈਮ ਆਈ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫਰੋਮ ਅਮੋਲਕ ਜੀ ਰਿਗਾਰਡਿੰਗ ਦਾ ਪਰਸਨ ਰਿਸਪਾਂਸਿਬਲ ਫਾਰ ਦਿਸ ਡੀਜੀਪੀ ਵੀ ਜਾਂ ਕਿਸੇ ਹੋਰ ਸੀਨੀਅਰ ਅਫੀਸ਼ਰ ਦੇ ਧਿਆਨ ਚ ਲੈਂਦੀ ਐ ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਅਫੀਸਰ ਨੇ ਔਰ ਸੀਨੀਅਰ ਨੇ ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ ਡੀਜੀਪੀ ਸਾਹਿਬ ਨਾਲ ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲੈਂਦਾ ਮਾਮਲਾ ਸੀ ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਮੈਂ ਜਨਤਾ ਦਾ ਸੇਵਕ ਆ ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ ਮੈਨੂੰ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ ਮਲਿਕ ਸਾਹਿਬ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਨੇ ਨਹੀਂ ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ-ਸੋਸ਼ੀਅਲ ਐਲੀਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਆਇਆ ਹੈ ਜਿਸ ਤਰ੍ਹਾਂ ਇੱਕ ਗੈਂਗਸਟਰ ਮੂੰਹ ਤੋਂ ਹੀ ਧਮਕੀ ਤੁਹਾਨੂੰ ਮੈਂ ਸੁਣਾਈ ਪਈ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਆ ਸਾਨੂੰ ਆਂਦਾ ਗੋਲੀਆਂ ਨਾਲ ਕਿੱਦਾਂ ਸਿੱਧਾ ਕਰਨਾ ਹੈ ਸ਼ਵੇਤ ਨੂੰ ਅਸੀਂ ਮਨਜੀ ਮੰਜੇ ਤੇ ਪਾ ਦਿਆਂਗੇ ਤੁਹ ਦੇਖੀ ਜਾਓ ਇਹ ਉਹ ਮਤਲਬ ਐਸੀ ਥ੍ਰੈਟਨਿੰਗ ਜਿਹੜੀ ਹੈ ਰਿਕਾਰਡਡ ਹੈ ਮੇਰੇ ਸਾਹਮਣੇ ਤੇ ਪ੍ਰੌਮਟ ਐਕਸ਼ਨ ਹੋਣਾ ਚਾਹੀਦਾ ਚੱਕ ਦਾ ਨੰਬਰ ਵੀ ਪ੍ਰੋਵਾਈਡ ਕਰਤਾ ਤਾਂ ਵੀ ਹੱਲੇ ਤੱਕ ਪੁਲਿਸ ਟਰੇਸ ਨਹੀਂ ਕਰ پا ਰਹੀ ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ ਪੁਲਿਸ ਕਿਦਾਂ ਸੋਲਵ ਕਰੇਗੀ ਨਹੀਂ ਮੇਰਾ ਇਹ ਕਹਿਣਾ ਜੀ ਕਿ ਪੁਲਿਸ ਸ਼ੂਟ ਰਿਪਲਾਈ ਨਾਉ ਮੈਂ ਆਪਣਾ ਜ਼ਿੰਮੇਵਾਰੀ ਕਰਤੀ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ ਮੇਰੇ ਕੋਲ ਸੀਆਈਏ ਸਬ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ ਜਦੋਂ ਉਹਨਾਂ ਨੂੰ ਪਤਾ ਲੱਗਾ ਕਮਾਂਡਰ ਨੇ ਸੀਆਈਏ ਸਫ ਫੋਰਸ ਦੇ اور ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ ਪਰ ਸੋ ਆਏ ਸੀਗੇ ਬਿਲਕੁਲ ਉਹ ਕਮਾਂਡੈਂਟ ਸਾਹਿਬ ਸਿੰਘ ਸਾਹਿਬ ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ ਇਹ ਲਗਭਗ 8 7 8 ਦਿਨ ਹੋ ਗਏ ਇਸ ਗੱਲ ਨੂੰ ਸਰ ਪੰਜਾਬ ਦੇ ਮੌਜੂਦਾ ਲੈਂਡ ਰੋਡ ਸਿਥਿਊ ਨੂੰ ਕਿਸ ਤਰ੍ਹਾਂ ਦੇਖਦੇ ਹੋ ਚਾਹੇ ਲੁਧਿਆਣਾ ਦੀ ਗੱਲ ਕਰੀ ਜਿੱਥੇ ਰੋਜ਼ਾਨਾ ਕੋਈ ਨਾ ਕੋਈ ਟੱਕਣਾ ਵਾਪਰ ਰਹੀ ਹੈ ਕੱਲ ਇੱਕ ਐਕਸੈਂਸ ਜੀ ਜਿਹਨਾਂ ਨੂੰ ਦੁਰਭਾਗੇ ਭੁਰਨਾ ਹੈ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬਾਡੀ ਦੇ ਲੋਕ ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੁਨਾਲੀ ਜੀ ਉਹਨਾਂ ਨਾਲ ਮੀਟਿੰਗ ਕਰਕੇ ਤੇ 스마트 ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕੋਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ ਅਸੀਂ ਪੁਲਿਸ ਨੂੰ ਏਮਪਾਵਰ ਕਰਨਾ ਹੈ ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ ਮੈਂ ਖੁਦ ਆਪਣੇ ਐਮਪੀ ਲੈਡ ਫੰਡ ਜੋ ਗੁਰੂ ਬਾਜ਼ਾਰ ਹੋ ਜਾਏ ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ ਚਾਹੇ ਉਹ ਗੋਇੰਡਗਾਮ ਮਾਰਕੀਟ ਹੋ ਜਾਏ ਹਾਲ ਬਾਜ਼ਾਰ ਹੋ ਜਾਏ ਅੰਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ ਪਰ ਸਫੀਸ਼ੀਐਂਟ ਨਹੀਂ ਸੀ ਅਸੀਂ 80 ਕਰੋੜ ਦਾ ਬਜਟ ਵਧਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ ਪਰ ਅਫਸੋਸ ਹੈ ਕਿ ਇਧਰ ਸਰਕਾਰ ਨੂੰ ਤੇ 500 ਕਰੋੜ ਰੁਪਏ ਆ ਗਏ ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀ ਉਸ ਤੋਂ ਬਾਅਦ ਉਹ ਨਾਮ ਆਪੀ ਪਾਰਟੀ ਦੀ ਪੰਜਾਬ ਸਰਕਾਰ ਹੈ 2.5 ਸਾਲ ਤੋਂ ਅੱਜ ਉਹ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ ਕੈਰੋਸ ਮਾਰਕੀਟ ਦੀ ਪਾਰਕਿੰਗ ਸੀ ਔਰ ਹੋਰ ਪਾਰਕਿੰਗ ਸੀ ਗਿਆ ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ ਉਹਦੇ ਹੋਰ ਵੀ ਸੀਗੀਆਂ ਸੁਵਿਧਾਵਾਂ ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ ਉਹ ਅਧ ਪਚਦਾ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ ਤਾਂ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ 엠ਪਾਵਰ ਕਰਨ ਸਭ ਤੋਂ ਜ਼ਰੂਰੀ ਸੀਸੀਟੀਵੀ ਕੈਮਰਾ ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਕਿੱਥੇ ਜਾਂਦਾ ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ ਸੋ ਠੀਕ ਹੈ ਠੀਕ ਹੈ ਸਰ